Nehklank Narayan ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਵਤਾਰ ਚੌਵੀਸਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਕਣਕਪੁਰ ਵਾਸੀ ਜੀ ਨੇ ਸੰਤ ਮਨੀ ਸਿੰਘ ਨੂੰ ਟੁੰਬ ਕੇ ਉਠਾਇਆ, ਸਿੱਖਾਂ ਨੂੰ ਮਾਣ ਦਿੱਤਾ। ਸਿੱਖ ਪਾਲ ਸਿੰਘ 27 ਚੱਕ ਵਾਲੇ ਨੂੰ ਦਰਸ਼ਨ ਦੇ ਕੇ ਘਵਿੰਡ ਸੱਦਿਆ। ਜਾਣੋ ਹਰਬਾਣੀ ਵਿੱਚੋਂ ਹਰ ਸੰਗਤ ਜੀ। ਹਰ ਸੰਗਤ ਜੀ, ਘਵਿੰਡ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਜੋ ਸਿੱਖ ਚਰਨੀ ਲੱਗੇ ਸਨ, ਉਹਨਾਂ ਦੀਆਂ ਫੋਟੋਆਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਦੇ ਨਾਲ ਤੇ ਗੁਰਸਿੱਖ ਪਾਲ ਸਿੰਘ ਜੀ ਦੀ ਫੋਟੋ ਤੇ ਸੰਤ ਸਤਿਗੁਰ ਬਾਬਾ ਮਨੀ ਸਿੰਘ ਜੀ ਦੀ ਫੋਟੋ। ਹਰ ਸੰਗਤ ਜੀ, 13 ਭਾਦਰੋਂ 2006 ਬਿਕਰਮੀ, ਪਿੰਡ ਬੁੱਗੇ, ਜ਼ਿਲ੍ਹਾ ਅੰਮ੍ਰਿਤਸਰ, ਗ੍ਰੰਥ ਨੰਬਰ 1 ਦੇ ਵਿੱਚੋਂ ਤੇ ਪੰਨਾ ਨੰਬਰ 9 ਦੇ ਉੱਤੇ ਹਰਬਾਣੀ ਆ। 1950 ਬਿਕਰਮੀ ਤਾਈਂ ਮਾਤ ਲੋਕ ਵਿੱਚ ਦੇਹ ਪ੍ਰਗਟਾਈ। 5 ਜੇਠ ਥਿਤ ਲਖਾ ਕੇ ਮਾਤ ਗਰਭ ਸੇ ਬਾਹਰ ਆ ਕੇ ਮਹਾਰਾਜ ਸ਼ੇਰ ਸਿੰਘ ਨਾਮ ਰਖਾ ਕੇ ਬੈਠਾ ਆਪਣਾ ਆਪ ਲੁਕਾ ਕੇ ਘਵਿੰਡ ਨੂੰ ਕਣਕਾਪੁਰੀ ਬਣਾ ਕੇ ਮਨੀ ਸਿੰਘ ਤਾਈਂ ਦਰਸ਼ ਦਿਖਾ ਕੇ ਐਸਾ ਭਰਮ ਉਹਨਾਂ ਦਾ ਲਾਇਆ। ਮੁਰਲੀ ਮਨੋਹਰ ਨਜ਼ਰੀ ਆਇਆ, ਦੇਖੀ ਉਸ ਇਹ ਸ਼ਕਲ ਨਿਰਾਲੀ, ਮਿਲਿਆ ਆਪ ਉਹਨੂੰ ਬਨਵਾਲੀ। ਕ੍ਰਿਸ਼ਨ ਕਨ੍ਹਈਆ ਆਪਣਾ ਆਪ ਉਪਾ ਕੇ ਮਨੀ ਸਿੰਘ ਤਾਈਂ ਦਰਸ਼ ਦਿਖਾ ਕੇ ਰਾਮ ਰੂਪ ਦਾ ਦਰਸ਼ਨ ਦਿਖਾਇਆ, ਰਾਮ ਰੂਪ ਦਾ ਦਰਸ਼ ਦਿਖਾਇਆ, ਹੱਥ ਧਨੁਸ਼ ਚਿੱਲਾ ਚੜਾਇਆ। ਐਸਾ ਬਚਨ ਉਹਨਾਂ ਨੂੰ ਕੀਤਾ, ਕਲਯੁਗ ਦਾ ਨਾਸ ਅਸਾਂ ਨੇ ਕੀਤਾ। ਕਲਯੁਗ ਪਾਪੀ ਬੜਾ ਹੰਕਾਰੀ, ਪਾਪੀ ਅਪਰਾਧੀ ਦੁਸ਼ਟ ਦੁਰਾਚਾਰੀ। ਕਰਮ ਇਸ ਦਾ ਵੇਖਿਆ ਬਾਬਾ, ਮਹਾਰਾਜ ਸ਼ੇਰ ਸਿੰਘ ਆਇਆ ਡਾਢਾ। ਮੈਂ ਆਪਣਾ ਆਪ ਛੁਪਾਊਂ, ਤੇਰੇ ਹੱਥ ਵਿੱਚ ਕਲਮ ਫੜਾਊਂ, ਸੋਹੰਗ ਸ਼ਬਦ ਦਾ ਰਾਗ ਅਲਾਊਂ, ਚਾਰ ਯੁੱਗ ਦਾ ਵਰਨ ਕਰਾਊਂ, ਰਾਜਾ ਮਹਾਰਾਜਾ ਨੂੰ ਤਖਤੋਂ ਉਠਾਊਂ, ਦਰ ਦਰ ਧੱਕੇ ਉਹਨਾਂ ਨੂੰ ਪਾਊਂ। ਇੱਕ ਨਾਮ ਲਏ ਜੋ ਮੇਰਾ, ਮਾਤ ਲੋਕ ਵਿੱਚ ਪਾਏ ਨਾ ਫੇਰਾ। ਐਸਾ ਸ਼ਬਦ ਮੈਂ ਆਪ ਲਿਖਾਊਂ, ਮਹਾਰਾਜ ਸ਼ੇਰ ਸਿੰਘ ਨਾਮ ਰਖਾਊਂ। ਨਾਮ ਆਪਣੇ ਦਾ ਕਰਾਂ ਪ੍ਰਤਾਪ, ਬਾਕੀ ਸਭਨਾਂ ਦਾ ਕਰਨਾ ਨਾਸ।
ਬਾਕੀ ਨਾਸ ਸਭਨਾਂ ਦਾ ਹੋਇਆ, ਸੋਹੰਗ ਸ਼ਬਦ ਜਦੋਂ ਪ੍ਰਗਟ ਹੋਇਆ। ਓਅੰਗ ਸੋਹੰਗ ਮੈਂ ਆਪ ਅਖਵਾਊਂ, ਸਭ ਭੁਲੇਖੇ ਦਿਲ ਤੋਂ ਲਾਹੂੰ। ਐਸੀ ਇੱਕ ਰਚਾਊਂ ਮਾਇਆ, ਦੁਸ਼ਟਾਂ ਤਾਈਂ ਜਿਨ ਭਸਮ ਕਰਾਇਆ। ਭਸਮ ਹੋਣਗੇ ਢੇਰੀ, ਸੱਚਾ ਸਤਿਗੁਰ ਕਰੇ ਨਾ ਦੇਰੀ। ਸਿੱਧ ਵਖਤ ਸਿੱਖਾਂ ਦਾ ਆਇਆ, ਜਿਨ੍ਹਾਂ ਵਿੱਚ ਸਤਿਗੁਰ ਬਹਾਇਆ। ਐਸੇ ਸਿੱਖ ਜੋ ਮੇਰੇ ਹੋਏ, ਕਲਯੁਗ ਵਿੱਚ ਲਏ ਨਾਲ ਪਰੋਏ। 49 ਕਰੋੜ ਵਿੱਚੋਂ ਭਾਈ, ਇਨ੍ਹਾਂ ਸਿੱਖਾਂ ਨੂੰ ਦਿੱਤੀ ਵਡਿਆਈ। ਆਪਣੇ ਸਿੱਖ ਦੀ ਕਰੂੰ ਵਡਿਆਈ, ਬੈਕੁੰਠ ਧਾਮ ਵਿੱਚ ਜੈ ਜੈ ਜੈਕਾਰ ਕਰਾਈ। ਐਸੀ ਲਿਖਤ ਆਪ ਕਰਾ ਕੇ, ਬਾਬੇ ਮਨੀ ਸਿੰਘ ਤੋਂ ਮਾਣ ਦਵਾ ਕੇ। 5 ਹਜ਼ਾਰੀ 10 ਹਜ਼ਾਰੀ ਸਿੱਖ ਅਖਵਾ ਕੇ, ਬਹੌਲ ਸਿੰਘ ਉਹਨਾਂ ਦੇ ਨਾਮ ਲਿਖਾ ਕੇ। ਮਾਣਾ ਸਿੰਘ ਨੂੰ ਮਿਲੀ ਵਡਿਆਈ, ਲਾਇਲਪੁਰ ਵਿੱਚ ਜਿਨ ਜੋਤ ਜਗਾਈ। ਸਿੰਘ ਪਾਲ ਉਥੇ ਭਾਈ, ਜਿਸ ਨੂੰ ਕਥਾ ਸਾਡੀ ਸੁਣਾਈ। ਸੁਣ ਕੇ ਬਚਨ ਹੋਇਆ ਆਨੰਦ, ਸਤਜੁਗ ਦਾ ਚੜ੍ਹਿਆ ਚੰਦ। ਗਿਆ ਅੰਧੇਰਾ ਹੋਇਆ ਪ੍ਰਕਾਸ਼, ਸਿੱਖ ਮੇਰੇ ਦਾ ਨਹੀਂ ਵਿਨਾਸ਼। ਉਸ ਨੇ ਯਾਦ ਅਸਾਂ ਨੂੰ ਕੀਤਾ, ਭਗਵਾਨ ਕ੍ਰਿਸ਼ਨ ਦਾ ਦਰਸ਼ਨ ਦਿੱਤਾ। ਖੇਤਾਂ ਵਿੱਚ ਸੀ ਸੁੱਤਾ ਜਾ ਕੇ, ਉੱਥੇ ਮਿਲਿਆ ਪ੍ਰਭੂ ਆ ਕੇ। ਬਾਹੋਂ ਪਕੜ ਬਹਾਇਆ ਉਠਾ ਕੇ, ਸਹਿੰਸਾ ਸਾਰਾ ਉਹਦਾ ਲਾ ਕੇ। ਮੈਂ ਬੈਠਾ ਘਵਿੰਡ ਵਿੱਚ ਆ ਕੇ, ਰਾਮ ਕ੍ਰਿਸ਼ਨ ਤੋਂ ਸ਼ੇਰ ਸਿੰਘ ਬਣਾ ਕੇ। ਪਿਤਾ ਜਵੰਦ ਸਿੰਘ ਤਾਬੋ ਮਾਈ, ਉਹਨਾਂ ਨੂੰ ਦਿੱਤੀ ਆਪ ਵਡਿਆਈ। ਜਾਤ ਤਰਖਾਣ ਉਹਨਾਂ ਦੀ ਹੋਵੇ, ਜਿੱਥੇ ਮਹਾਰਾਜ ਸ਼ੇਰ ਸਿੰਘ ਪ੍ਰਗਟ ਹੋਵੇ। ਤਰਖਾਣਾਂ ਦਾ ਤਖਤ ਬਣਾਇਆ, ਐਸਾ ਮਾਣ ਇਹਨਾਂ ਨੂੰ ਦਵਾਇਆ। ਸਾਰਾ ਸੰਸਾਰ ਚਰਨੀ ਪਾਇਆ, ਆਪਣਾ ਭੇਵ ਆਪ ਖੁਲਾਇਆ। ਬਹੁਤਾ ਇਹਨਾਂ ਪਾਇਆ ਮਾਣ, ਜਿੱਥੇ ਉਪਜਿਆ ਆਪ ਭਗਵਾਨ।